ਹਾਂਜੀ ਮਿੱਤਰੋ, ਫਿਰ ਕਿੱਦਾਂ, ਸਾਰੇ ਠੀਕ ਠਾਕ ਜੇ? ਤੇ ਆਪਣੇ ਇੱਕ ਨਿਚਾਲ ਵੀਰਾਂ ਵਾਸਤੇ ਨਾ ਇਨਫੋਰਮੇਸ਼ਨ ਦੇਣੀ ਬਹੁਤ ਜ਼ਰੂਰੀ, ਤੇ ਅੱਜ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੱਸੀਏ, ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ। ਮੇਰੇ ਭਰਾ, ਜਿਹੜੇ ਵੀ ਨਿਚਾਲ ਵੀਰਾਂ ਦਾ ਜੈਕ ਆ ਆਪਣਾ ਹਾਈਡ੍ਰੋਲਿਕ ਟੈਂਕ ਦੇ ਨਾਲ, ਦੇਖਿਓ ਉੱਥੇ ਜੁਗਾੜਮੈਂਟ ਲੱਗਾ ਹੁੰਦਾ। ਜਿਹੜੇ ਵੀਰ ਦਾ ਜੈਕ ਬਹੁਤ ਜ਼ਿਆਦਾ ਸਪੀਡ ਦੇ ਨਾਲ ਉੱਪਰ ਜਾ ਰਿਹਾ ਵਾ, ਠੀਕ ਹੈ, ਪਹਿਲਾਂ ਹਾਂ ਉੱਥੇ ਪਾਰਟ ਲੱਗਾ ਦੱਦੀ ਗੁੱਲੀ ਜੀ, ਠੀਕ ਆ, ਮੇਕ ਸ਼ੋਰ ਕਰੋ ਇਹਨੂੰ ਚੇਂਜ ਕਰਵਾਓ। ਇਹਦੇ 'ਚ ਜਦੋਂ ਕਚਰਾ ਜੰਮ ਜਾਂਦਾ ਵਾ ਤੇ ਫਿਰ ਉਹ ਡਾਇਰੈਕਟ ਪ੍ਰੈਸ਼ਰ ਇਹ ਕਰਦਾ ਕੰਟਰੋਲ ਪ੍ਰੈਸ਼ਰ ਦੇ ਨਾਲ, ਠੀਕ ਆ ਨਾ? ਤੇ ਜਿਹੜਾ ਪ੍ਰੈਸ਼ਰ ਇਹ ਨਹੀਂ ਤੇ ਕਚਰਾ ਜੰਮ ਜੇ ਸਿੱਧਾ ਹੀ ਵਿੱਚ ਚਲਾ ਜਾਂਦਾ ਜੈਕ ਦੇ, ਠੀਕ ਆ? ਤੇ ਆਪਾਂ ਉਹ ਚੀਜ਼ ਨੂੰ ਮੇਕ ਸ਼ੋਰ ਕਰਨਾ, ਸਾਰਿਆਂ ਪਹਿਲਾਂ ਇਹਨੂੰ ਚੇਂਜ ਕਰਾਉਣਾ ਵਾ, ਠੀਕ ਆ ਨਾ? ਕਿਉਂਕਿ ਟੈਂਕ 'ਚ ਜਿਹੜਾ ਕਚਰਾ ਹੁੰਦਾ ਉਹ ਇਹਦੇ ਵਿੱਚ ਆ ਕੇ ਫਸ ਜਾਂਦਾ ਵਾ, ਜਿਹਦੇ ਨਾਲ ਕੀ ਕੰਟਰੋਲ ਨਹੀਂ ਕਰ ਪਾਉਂਦਾ, ਸਿੱਧਾ ਪ੍ਰੈਸ਼ਰ ਜਾਂਦਾ ਜੈਕ ਦੇ ਵਿੱਚ ਤੇ ਜੈਕ ਆਪਣਾ ਬਾਹਰ ਨਿਕਲਣ ਦਾ ਖਤਰਾ ਵਾ, ਟੁੱਟਣ ਦਾ ਖਤਰਾ ਵਾ। ਤੇ ਮੇਰਾ ਭਰਾ, ਜਿੰਨੇ ਵੀ ਹੈਗੇ ਆ, ਥੋੜ੍ਹਾ ਧਿਆਨ ਦਿਆ ਕਰੋ। ਹਾਂ, ਜਿਹੜਾ ਜਿੰਨਾ ਪਾਰਟ ਹੈ, ਜੇ ਇਹਦੇ ਨਾਲ ਵੀ ਨਾ ਸੈੱਟ ਬੈਠਾ, ਫਿਰ ਆ ਪੂਰਾ ਪਾਰਟ ਖੋਲ੍ਹਣਾ ਪੈਣਾ ਵਾ। ਇਹਦੇ ਵਿੱਚ ਹੀ ਉਹ ਕਚਰਾ ਹੋਣਾ ਵਾ, ਜਿਹਨੂੰ ਸਾਫ਼ ਕਰਕੇ ਆਪਾਂ ਕੰਮ ਆਪਣਾ ਚਲਾ ਸਕਦੇ ਹਾਂ, ਠੀਕ ਆ? ਤੇ ਬਾਕੀ ਮੇਰੇ ਭਰਾ ਰੱਖੋ ਧਿਆਨ, ਠੀਕ ਆ? ਇਹ ਰਿਸਕ ਬਹੁਤ ਜ਼ਿਆਦਾ ਤਗੜਾ, ਜਦੋਂ ਉੱਪਰ ਜਾ ਕੇ ਟੁੱਟਦਾ ਨਾ, ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ ਕਿ ਬੰਦੇ ਦਾ ਲੱਕ ਲੁੱਕ ਹਿੱਲ ਜਾਂਦਾ ਵਾ। ਤੇ ਬਾਕੀ ਠੀਕ ਆ ਮੇਰਾ ਭਰਾ, ਮਿਲਦੇ ਫਿਰ ਅਗਲੀ ਵੀਡੀਓ 'ਚ।